ਸਰ, ਕੀ ਨਾਮ ਹੈ ਜੀ?
ਮੈਂ ਹਰਬੰਸ ਸਿੰਘ ਸਿੱਧੂ, BDPO ਤਲਵੰਡੀ ਸਾਬੋ।
ਸਰ, ਇੱਕ ਕੌਰਿਆਂ ਨੇ ਮਕਾਨਾਂ ਦੀਆਂ ਜਿਹੜੀਆਂ ਕੋਈ ਲਿਸਟਾਂ ਆਈਆਂ ਜੀ, ਉਹਨਾਂ ਵੱਲੋਂ ਇੱਕ ਦੋਸ਼ ਲਾਏ ਜਾ ਰਹੇ ਆ ਵੀ ਜਿਹੜੇ ਮੰਨ ਲਓ ਮਕਾਨ ਹੈ ਜਿਨ੍ਹਾਂ ਨੂੰ ਆਉਣੇ ਚਾਹੀਦੇ ਸੀਗੇ, ਲੋੜਵੰਦ ਸੀਗੇ, ਉਹਨਾਂ ਨੂੰ ਨਹੀਂ ਆਏ।
ਹਾਂਜੀ,
ਮੰਨ ਲਓ ਕੋਈ ਜ਼ਮੀਨਾਂ ਵਾਲਿਆਂ ਨੂੰ ਜਾਂ ਕੋਈ ਗੱਡੀਆਂ ਵਾਲਿਆਂ ਨੂੰ, ਉਹਨਾਂ ਨੂੰ ਮਕਾਨਾਂ ਦੀਆਂ ਜਿਹੜੀਆਂ ਲਿਸਟਾਂ 'ਚ ਉਹਨਾਂ ਦੇ ਨਾਮ ਆਏ, ਕੀ ਗੱਲਬਾਤ ਹੈ ਜੀ?
ਇਹ ਇਸ ਤਰ੍ਹਾਂ ਸੀਗਾ ਜੀ, ਇੱਕ ਬ- ਜਿਹੜੇ ਮਕਾਨ ਬਾਰਿਸ਼ਾਂ ਨਾਲ ਪ੍ਰਭਾਵਿਤ ਹੋਏ ਸੀਗੇ, ਜਿਨ੍ਹਾਂ ਨੇ ਦਰਖਾਸਤਾਂ ਡੀਸੀ ਸਾਹਿਬ, ਐਸਡੀਐਮ ਸਾਹਿਬ ਜਾਂ ਹੋਰ ਹਾਇਰ ਅਥਾਰਟੀਆਂ ਨੂੰ ਦਿੱਤੀਆਂ ਸੀ, ਉਹ ਸਾਡੇ ਕੋਲੇ ਆਈਆਂ ਸੀ। ਅਸੀਂ ਉਹਨਾਂ ਨੂੰ ਵੈਰੀਫਾਈ ਕਰਵਾਇਆ, ਜੋ ਯੋਗ ਸੀਗੇ ਉਹਨਾਂ ਚੋਂ ਉਹ ਅਸੀਂ ਪੀਐਮਏਵਾਈ ਤਹਿਤ ਕਵਰ ਕਰ ਲਏ। ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਗਿਆ। ਫਿਰ ਵੀ ਜੇ ਕੋਈ ਰਹਿ ਗਿਆ ਤਾਂ ਉਹ ਪੀਐਮਏਵਾਈ ਦਾ ਆਵਾਸ ਦਾ ਪੋਰਟਲ ਚੱਲ ਰਿਹਾ ਹੈ, ਉਹਦੇ ਤੇ ਅਪਲਾਈ ਕਰ ਸਕਦਾ ਹੈ ਤੇ ਲਾਭ ਪ੍ਰਾਪਤ ਕਰ ਸਕਦਾ ਹੈ।
ਕਿਹੜੇ ਤਰੀਕੇ ਨਾਲ ਅਪਲਾਈ ਹੋਇਆ? ਮੰਨ ਲਓ ਜਿਵੇਂ ਕਹਿ ਰਹੇ ਆ ਪੰਤਾਲੀ ਦੇ ਵਿੱਚ, ਉਹਨਾਂ ਦਾ ਕਹਿਣਾ ਵੀ ਪੰਦਰਾਂ ਤੋਂ ਵੀਹ ਘਰ ਹੈ ਜਿਹੜੇ ਜਿਹੜੇ ਯੋਗ ਹੀ ਸੀ, ਉਹਨਾਂ ਨੂੰ ਦੇ ਦਿੱਤੇ ਗਏ ਲਿਸਟਾਂ 'ਚ ਨਾਮ।
ਨਹੀਂ ਜੀ, ਇਹ ਓਪਨ ਪੋਰਟਲ ਹੈ, ਅਗਲਾ ਆਪ ਵੀ ਅਪਲਾਈ ਕਰ ਸਕਦਾ ਹੈ, ਕਿਸੇ ਰਾਹੀਂ ਵੀ ਅਪਲਾਈ ਕਰ ਸਕਦਾ ਹੈ। ਉਹ ਦਰਖਾਸਤ ਆ ਜਾਂਦੀ ਹੈ, ਬਾਅਦ ਚ ਸਾਡੇ ਮਹਿਕਮੇ ਦੇ ਕਰਮਚਾਰੀ ਜਾ ਕੇ ਜਾਂ ਹੋਰ ਵੀ ਉਹਦੀ ਪੜਤਾਲ ਕਰਦੇ ਆ ਤੇ ਉਦੋਂ ਬਾਅਦ ਲਾਭ ਦਿੱਤਾ।
ਮੰਨ ਲਓ ਇਹਨਾਂ ਦੀਆਂ ਜਿਹੜੀਆਂ ਸਰ ਫੋਟੋਆਂ ਵਗੈਰਾ ਮੰਨ ਲਓ ਘਰਾਂ ਦੀਆਂ ਜਾ ਕੇ ਕਰਨੀਆਂ, ਆਪਣੇ ਮਹਿਕਮੇ ਵੱਲੋਂ ਕੀਤੀਆਂ?
ਹਾਂ, ਸਾਡੇ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ, ਐਸਡੀਐਮ ਦਫ਼ਤਰ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ ਸਾਡੇ।
ਮੰਨ ਲਓ ਜਿਹੜੀ ਲਿਸਟ ਆਈ ਹੈ ਪੰਤਾਲੀ ਬੰਦਿਆਂ ਦੀ, ਉਹ ਫਿਰ ਹਜੇ ਵੈਰੀਫਾਈ ਹੋਣੀ ਹੈ ਜੀ?
ਹਾਂਜੀ, ਉਹ ਕਰ ਰਹੇ ਹਾਂ ਜੀ ਅਸੀਂ।
ਵੈਰੀਫਾਈ ਹੋਣੀ ਹੈ। ਸਰ, ਕੀ ਨਾਮ ਹੈ ਜੀ ਆਪਣਾ?
ਚਰਨਜੀਤ ਸਿੰਘ, ਏਪੀਓ ਨਰੇਗਾ, ਬਲਾਕ ਤਲਵੰਡੀ ਸਾਬੋ।
ਸਰ, ਇੱਕ ਕੌਰਿਆਂ ਨੇ ਜੋ ਮਕਾਨਾਂ ਦੀਆਂ ਲਿਸਟਾਂ ਆਈਆਂ ਨੇ, ਉਹਨਾਂ ਨੇ ਮੰਨ ਲਓ ਦੋਸ਼ ਲਾਏ ਆ ਵੀ ਜਿਹੜੇ ਮਕਾਨ ਆ ਜਿਹੜੇ ਯੋਗ ਸੀ ਉਹਨਾਂ ਦੇ ਨਾਮ ਨਹੀਂ ਆਏ, ਜਿਹੜੇ ਯੋਗ ਹੀ ਨਹੀਂ ਸੀਗੇ ਉਹਨਾਂ ਦੇ ਲਿਸਟਾਂ 'ਚ ਨਾਮ ਆਏ, ਕੀ ਗੱਲ ਹੈ ਜੀ?
ਹਾਂਜੀ। ਸਰ, ਇਹ ਕਿਸੇ ਵੀ ਇਹ ਜਿਹੜੇ ਮਕਾਨ ਆਏ ਆ, ਇਹ ਬਾਰਿਸ਼ ਪ੍ਰਭਾਵਿਤ ਵਾਲਿਆਂ ਵਾਸਤੇ ਆਏ ਸਕੀਮ।
ਜੀ।
ਇਹ ਸਰਕਾਰ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਇੱਕ ਸਕੀਮ ਆਈ ਸੀ ਵੀ ਜਿਹਨਾਂ ਬਾਰਿਸ਼ ਦੇ ਵਿੱਚ ਮਕਾਨ ਡਿੱਗ ਗਿਆ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ ਮਕਾਨ ਦਾ, ਉਹਨਾਂ ਨੂੰ ਇਹਦੇ ਪੈਸੇ ਦਿੱਤੇ ਜਾਣੇ ਸੀਗੇ। ਇਹ ਪੋਰਟਲ ਓਪਨ ਹੋਇਆ ਸੀਗਾ, ਇਹਨੂੰ ਕੋਈ ਵੀ ਬੰਦਾ ਇਹਦੇ ਤੇ ਅਪਲਾਈ ਕਰ ਸਕਦਾ ਸੀ। ਉਸ ਤੋਂ ਬਾਅਦ ਉਹਨਾਂ ਨੇ ਜਿਹਨੇ ਵੀ ਅਪਲਾਈ ਕੀਤਾ, ਉਹਨੂੰ ਚੈੱਕ ਕੀਤਾ, ਜੋ ਪੰਤਾਲੀ ਬੰਦਿਆਂ ਦੀ ਲਿਸਟ ਜਾਰੀ ਹੋਈ ਹੈ, ਉਹ ਵੀ ਹਜੇ ਉਹਨਾਂ ਨੂੰ ਕਿਸੇ ਨੂੰ ਪੈਸੇ ਪ੍ਰਾਪਤ ਨਹੀਂ ਹੋਏ। ਜਿਵੇਂ ਸਾਡੇ ਧਿਆਨ ਵਿੱਚ ਆਇਆ, ਮਾਨਯੋਗ ਬੀਡੀਓ ਸਾਹਿਬ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ ਕੋਰਿਆਣੇ ਦੇ ਵਿੱਚ, ਅਸੀਂ ਉਹਦੀ ਜਾਂਚ ਲਈ ਮਤਲਬ ਅੱਗੇ ਕਾਰਵਾਈ ਕਰ ਰਹੇ ਹਾਂ ਤੇ ਇੱਕ ਵਾਰੀ ਜਿਹੜੀ ਪੇਮੈਂਟ ਪਾਉਣੀ ਸੀ ਉਹ ਰੋਕ ਦਿੱਤੀ ਗਈ ਹੈ ਤੇ ਜਾਂਚ ਤੋਂ ਬਾਅਦ ਹੀ ਉਹਨਾਂ ਖਾਤਿਆਂ 'ਚ ਪੈਸੇ ਪਾਏ ਜਾਣਗੇ ਜਿਹੜੇ ਬਿਲਕੁਲ ਯੋਗ ਪਾਏ ਗਏ। ਜੇਕਰ ਕੋਈ ਅਯੋਗ ਪਾਇਆ ਜਾਂਦਾ ਹੈ, ਜਿਹਦਾ ਨਾਮ ਲਿਸਟ ਵਿੱਚ ਆਇਆ ਹੈ, ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਸਰ, ਇਹ ਇੱਕ ਇਸੇ ਪਿੰਡ ਦਾ ਮਸਲਾ ਜਾਂ ਕਿਸੇ ਹੋਰ ਪਿੰਡਾਂ 'ਚ ਵੀ ਹੋਈ ਹੈ ਦਿੱਕਤ?
ਨਹੀਂ, ਸਾਡੇ ਕੋਲ ਤਾਂ ਸਿਰਫ ਇਸੇ ਪਿੰਡ ਦਾ ਮਸਲਾ ਆਇਆ ਜੀ, ਹੋਰ ਕਿਸੇ ਪਿੰਡ ਦਾ ਕੋਈ ਐਸਾ ਕੇਸ ਨਹੀਂ ਆਇਆ ਹੈਗਾ।
ਕਿੰਨੇ ਕੁ ਹੋਰ ਲਿਸਟਾਂ ਕਿੰਨੀਆਂ ਕੁ ਹੋਰ ਆਉਣੀਆਂ ਮੰਨ ਲਓ?
ਸਾਡੇ ਕੋਲੇ ਟੋਟਲ ਓਵਰਆਲ ਤਲਵੰਡੀ ਬਲਾਕ ਦੇ ਦੋ ਸੌ ਸਤਾਨਵੇਂ ਦੀ ਲਿਸਟ ਹੈ, ਜਿਹੜੇ ਵੱਖ-ਵੱਖ ਪਿੰਡਾਂ ਵਿੱਚ ਦੋ ਸੌ ਸਤਾਨਵੇਂ ਲਾਭਪਾਤਰੀਆਂ ਨੂੰ ਅਸੀਂ ਲਾਭ ਦੇਣਾ ਹੈਗਾ।
ਜੀ।
ਹਾਂਜੀ।
ਮੰਨ ਲਓ ਜਿਵੇਂ ਉਹਨਾਂ ਦਾ ਕਹਿਣਾ ਪੰਤਾਲੀ ਸੀਗੇ ਜਿਹੜੇ ਲਿਸਟ 'ਚ ਨਾਮ ਆਏ ਆ, ਉਹਨਾਂ ਦਾ ਦੱਸਣ ਮੁਤਾਬਕ ਵੀ ਪੰਤਾਲੀ ਦੇ ਵਿੱਚੋਂ ਵੀਹ ਘਰ ਉਹ ਹੈ ਜਿਹੜੇ ਯੋਗ ਹੀ ਨੇ।
ਸਰ, ਬਿਲਕੁਲ ਅਸੀਂ ਉਹਦੀ ਪੜਤਾਲ ਕਰਾਂਗੇ ਜੀ। ਜਿਹੜਾ ਵੀ ਕੋਈ ਅਯੋਗ ਹੋਇਆ, ਉਹਦਾ ਨਾਮ ਕੱਟਿਆ ਜਾਊਗਾ, ਉਹਨੂੰ ਪੈਸੇ ਨਹੀਂ ਪਾਏ ਜਾਣਗੇ।